ਪੰਜਾਬ ਦੇ ਰੋਪੜ ਰੇਂਜ ਦੇ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਰਿਸ਼ਵਤ ਕੇਸ ਦੇ ਵਿੱਚ ਸੀਬੀਆਈ ਨੇ ਸੋਲਾਂ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਹੁਣ ਡੀਆਈਜੀ ਹਰਚੰਦ ਸਿੰਘ ਭੁੱਲਰ ਸਸਪੈਂਡ ਕਰ ਦਿੱਤੇ ਗਏ ਨੇ ਤੇ ਚੌਦਾਂ ਦਿਨਾਂ ਦੀ ਉਹ ਨਿਆਇਕ ਹਿਰਾਸਤ 'ਚ ਭੇਜੇ ਗਏ ਨੇ ਤੇ ਲਗਾਤਾਰ ਸੀਬੀਆਈ ਦੇ ਵੱਲੋਂ ਉਹਨਾਂ ਦੇ ਕੋਲੋਂ ਜੋ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿਚਾਲੇ ਇਸ ਜਾਂਚ ਦੇ ਦੌਰਾਨ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ ਤੇ ਡੀਆਈਜੀ ਹਰਚੰਦ ਸਿੰਘ ਭੁੱਲਰ ਦਾ ਇੱਕ ਵਿਦੇਸ਼ੀ ਕਨੈਕਸ਼ਨ ਵੀ ਸਾਹਮਣੇ ਆਇਆ ਹੈ। ਦੱਸ ਦਈਏ ਕਿ ਆਪਣੀ ਡਿਊਟੀ ਦੌਰਾਨ ਡੀਆਈਜੀ ਹਰਚੰਦ ਸਿੰਘ ਭੁੱਲਰ ਦਸ ਵਾਰ ਦੁਬਈ ਦੇ ਟੂਰ ਕਰਕੇ ਆਏ ਨੇ ਤਾਂ ਸੀਬੀਆਈ ਜਾਂਚ ਦੇ ਵਿੱਚ ਇਸ ਦਾ ਖੁਲਾਸਾ ਹੋਇਆ ਹੈ ਕਿ ਆਪਣੀ ਡਿਊਟੀ ਦੌਰਾਨ ਉਹ ਦਸ ਵਾਰ ਦੁਬਈ ਦੀ ਯਾਤਰਾ ਤੇ ਗਏ ਨੇ। ਅਜਿਹੇ ਦੇ ਵਿਚਾਲੇ ਸੀਬੀਆਈ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਤੇ ਸੀਬੀਆਈ ਸੂਤਰਾਂ ਦੀ ਮੰਨੀਏ ਤਾਂ ਦੱਸ ਦਈਏ ਕਿ ਡੀਆਈਜੀ ਹਰਚੰਦ ਸਿੰਘ ਭੁੱਲਰ ਜੋ ਸਸਪੈਂਡ ਕੀਤੇ ਗਏ ਨੇ, ਉਹਨਾਂ ਦੇ ਦੁਬਈ ਦੇ ਵਿੱਚ ਦੋ ਅਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਹੋਣ ਦੀ ਵੀ ਖਬਰ ਜੋ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ। ਦੱਸਦੀ ਕਿ ਸੋਲਾਂ ਅਕਤੂਬਰ ਨੂੰ ਸੀਬੀਆਈ ਨੇ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਅੱਠ ਲੱਖ ਦੇ ਰਿਸ਼ਵਤ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀਆਂ ਦੋ ਰਿਹਾਇਸ਼ਾਂ ਤੇ ਸੀਬੀਆਈ ਦੇ ਵੱਲੋਂ ਰੇਡ ਕੀਤੀ ਗਈ ਸੀ। ਦੱਸ ਦਈਏ ਕਿ ਚੰਡੀਗੜ੍ਹ ਰਿਹਾਇਸ਼ ਤੇ ਜਦ ਸੀਬੀਆਈ ਦੇ ਵੱਲੋਂ ਰੇਡ ਕੀਤੀ ਗਈ ਤਾਂ ਸਾਢੇ ਸੱਤ ਕਰੋੜ ਕੈਸ਼ ਜੋ ਸੀ ਉਹਨਾਂ ਦੇ ਘਰ ਤੋਂ ਬਰਾਮਦ ਹੋਇਆ ਅਤੇ ਉੱਥੇ ਹੀ ਢਾਈ ਕਿਲੋ ਦੇ ਕਰੀਬ ਸੋਨੇ ਦੇ ਗਹਿਣੇ ਜੋ ਸੀ ਉਹ ਸੀਬੀਆਈ ਨੇ ਮੌਕੇ ਤੋਂ ਬਰਾਮਦ ਕੀਤੇ। ਉੱਥੇ ਹੀ ਲੁਧਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਤਾਂ ਸੀਬੀਆਈ ਸੂਤਰ ਇਹ ਕਹਿ ਰਹੇ ਨੇ ਕਿ ਲੁਧਿਆਣਾ ਦੇ ਵਿੱਚ ਉਹਨਾਂ ਦੀ ਤਕਰੀਬਨ ਪਚਵੰਜਾ ਏਕੜ ਜੋ ਜ਼ਮੀਨ ਹੈ ਉਹ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਮਾਛੀਵਾੜਾ ਦੇ ਵਿੱਚ ਉਹਨਾਂ ਦੀਆਂ ਵੀਹ ਦੁਕਾਨਾਂ ਜੋ ਨੇ ਉਹ ਹਨ। ਤਾਂ ਅਜਿਹੇ ਦੇ ਵਿਚਾਲੇ ਲਗਾਤਾਰ ਸੀਬੀਆਈ ਦੇ ਵੱਲੋਂ ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਰੇਡਾਂ ਜੋ ਨੇ ਉਹ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਘਰ ਵਿੱਚ ਕੀਤੀਆਂ ਜਾ ਰਹੀਆਂ ਨੇ। ਦੱਸਦੀ ਹੈ ਕਿ ਬੀਤੇ ਦਿਨੀ ਵੀ ਅੱਠ ਦਿਨਾਂ ਦੇ ਬਾਅਦ ਜੋ ਹੈ ਉਹ ਸੀਬੀਆਈ ਦੇ ਵੱਲੋਂ ਦੁਬਾਰਾ ਚੰਡੀਗੜ੍ਹ ਰਿਹਾਇਸ਼ ਤੇ ਰੇਡ ਕੀਤੀ ਗਈ ਸੀ। ਪ੍ਰਿੰਟਰ ਤੇ ਹੋਰ ਚੀਜ਼ਾਂ ਲੈ ਕੇ ਜੋ ਹੈ ਸੀਬੀਆਈ ਉਹਨਾਂ ਦੇ ਘਰ ਪਹੁੰਚੀ ਸੀ, ਜਿਸ ਤੋਂ ਬਾਅਦ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਹੁਣ ਇੱਕ ਵਿਦੇਸ਼ੀ ਕਨੈਕਸ਼ਨ ਵੀ ਜੋ ਹੈ ਉਹ ਨਿਕਲ ਕੇ ਸਾਹਮਣੇ ਆਇਆ ਹੈ ਕਿ ਆਪਣੀ ਡਿਊਟੀ ਦੌਰਾਨ ਡੀਆਈਜੀ ਹਰਚੰਦ ਭੁੱਲਰ ਦਸ ਵਾਰ ਦੁਬਈ ਟੂਰ ਤੇ ਜੋ ਹੈ ਉਹ ਗਏ ਸੀ ਤੇ ਅਜਿਹੇ ਦੇ ਵਿਚਾਲੇ ਉਹਨਾਂ ਦੇ ਫਲੈਟ ਹੋਣ ਦੀ ਵੀ ਖਬਰ ਜੋ ਹੈ ਉਹ ਸਾਹਮਣੇ ਆਈ ਹੈ। ਤਾਂ ਦੁਬਈ ਦੇ ਵਿੱਚ ਉਹਨਾਂ ਦੇ ਦੋ ਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਜੋ ਹੈ ਉਹ ਨਿਕਲਣ ਦੀ ਜੋ ਖਬਰ ਹੈ ਉਹ ਸਾਹਮਣੇ ਆਈ ਹੈ। ਤਾਂ ਲਗਾਤਾਰ ਸੀਬੀਆਈ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ। ਦੱਸਦੀ ਹੈ ਕਿ ਸੀਬੀਆਈ ਦੇ ਵੱਲੋਂ ਇਹ ਵੀ ਪਤਾ ਲਾਇਆ ਜਾ ਰਿਹਾ ਹੈ ਕਿ ਇਹ ਪ੍ਰਾਪਰਟੀਆਂ ਜੋ ਉਹਨਾਂ ਦੇ ਨਾਮ ਤੇ ਨੇ, ਇਹ ਕਿਸੇ ਹੋਰ ਦੇ ਨਾਮ ਤੇ ਵੀ ਖਰੀਦੀਆਂ ਗਈਆਂ ਹਨ ਜਾਂ ਨਹੀਂ। ਤਾਂ ਅਜਿਹੇ ਦੇ ਵਿਚਾਲੇ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਜੋ ਵੀ ਪ੍ਰਾਪਰਟੀ ਸੀ ਇਹ ਕਿਸ ਦੇ ਨਾਮ ਤੇ ਜੋ ਹੈ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਵੱਲੋਂ ਲਈਆਂ ਗਈਆਂ। ਦੱਸਦੀ ਹੈ ਕਿ ਹਰਚੰਦ ਸਿੰਘ ਭੁੱਲਰ ਦੇ ਵੱਲੋਂ ਅੱਠ ਲੱਖ ਦੀ ਰਿਸ਼ਵਤ ਦੀ ਮੰਗ ਜੋ ਸੀ ਉਹ ਕਿਸੇ ਕੇਸ ਦੇ ਵਿੱਚ ਕੀਤੀ ਗਈ ਸੀ, ਜਿਸ ਤੋਂ ਬਾਅਦ ਰੰਗੇ ਹੱਥੀ ਸੀਬੀਆਈ ਨੇ ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ। ਸੋਲਾਂ ਅਕਤੂਬਰ ਨੂੰ ਗ੍ਰਿਫਤਾਰੀ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਨੇ ਚੌਦਾਂ ਦਿਨਾਂ ਦੀ ਰਿਮਾਂਡ ਤੇ ਜੋ ਸੀ ਉਹ ਹਰਚੰਦ ਸਿੰਘ ਭੁੱਲਰ ਨੂੰ ਭੇਜ ਦਿੱਤਾ। ਅਜਿਹੇ ਦੇ ਵਿਚਾਲੇ ਇਸ ਜਾਂਚ ਦੇ ਵਿਚਾਲੇ ਜੋ ਸੀਬੀਆਈ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਅਹਿਮ ਖੁਲਾਸੇ ਜੋ ਨੇ ਉਹ ਹੋ ਰਹੇ ਨੇ।